ਕਿਉਂ ਬੇਬੇ, ਸਾਨੂੰ ਲੋਕ ਚਿਹੜਾ ਕਰਨਗੇ ਵੀ ਲਿਆ ਕੇ ਸਾਂਭੀ ਵੀ ਨੀ ਗੀ।
ਲੈ ਨਾਨੀ, ਤੇਰੀਆਂ ਲੱਤਾਂ ਦੱਬ ਦਿੰਨਾ ਮੈਂ।
ਵੀ 5 ਕਿੱਲੇ ਮੇਰੇ ਪੁੱਤ ਦੇ ਨਾਂ ਹੋ ਜਾਣ।
ਪਾਣੀ ਨੂੰ ਕੀ ਹੋ ਗਿਆ? ਢਕਿਆ ਤਾਂ ਪਿਆ, ਚੱਕ ਕੇ ਪੀ ਲੈ। ਹੁਣ ਭਾਲਦੀ ਆ ਫਰਿੱਜ ਵਾਲਾ ਪਾਣੀ।
ਨਾਲੇ ਮੇਰੀ ਇੱਕ ਗੱਲ ਸੁਣ ਲੈ।
ਕਰ ਲਿਆ ਹੈ ਕੰਮ?
ਹਾਂ ਨਾਨੀ, ਥੋੜੇ ਜਿਹੇ ਰਹਿ ਗਏ ਕੰਮ ਬਸ।
ਹਾਂ।
ਆ ਮੈਸਾਂ ਹੀ ਬੰਨਣੀਆਂ ਨੇ ਅੰਦਰ ਬਸ ਨਵਾ ਕੇ।
ਤੂੰ ਆ ਜਾ ਫਿਰ ਕਰਕੇ ਕੰਮ, ਆਪਾਂ ਰੋਟੀ ਪਕਾ ਕੇ ਖਾਣੇ ਆਂਗੇ।
ਹਾਂ ਬਸ ਨਾਨੀ, ਆ ਗਿਆ ਮੈਂ, ਨਵਾ ਦਾਂ ਮੈਂ।
ਕਰਿਆ ਕਰਿਆ।
ਠੀਕ ਆ, ਠੀਕ ਆ।
ਮੈਸਾਂ ਅੰਦਰ।
ਹਾਂ।
ਸੰਨੀ ਸੁੰਨੀ ਲਾਇਆ।
ਹਾਂ।
ਕੀ ਕਰੀ ਜਾਨਾ ਪੁੱਤ?
ਕੁਛ ਨਹੀਂ ਬੀਬੀ, ਜਾ ਕੇ ਆਉਂਦਾ ਸੀ ਕਿਤੇ, ਆ ਮੋਟਰਸਾਈਕਲ ਜਿਹਾ ਸਾਫ਼ ਕਰਦਾ ਸੀ।
ਉਰੇ ਆ, ਮੇਰੀ ਗੱਲ ਜੀ ਸੁਣ ਮਾੜੀ ਜੀ।
ਕੀ ਹੈ?
ਉਹ ਮੈਂ ਤਾਂ ਤੇਰੇ ਨਾਲ ਗੱਲ ਕਰਦੀ ਸੀਗੀ, ਤੇਰੀ ਮਾਸੀ ਨੀ ਗੀ ਦੇਖ।
ਹਾਂ ਹਾਂ।
ਉਹਨੇ ਦੇਖ ਆਪਦਾ ਮੁੰਡਾ ਉੱਥੇ ਛੱਡ ਰੱਖਿਆ ਤੇਰੀ ਨਾਨੀ ਕੋਲ।
ਹਾਂ, ਨਾਨਕੀ ਹੈ।
ਹਾਂ, ਕਿਤੇ ਉਹ ਆਏਂ ਨਾ ਕਹਿੰਦੇ ਹੋਣ ਵੀ ਜਾਇਦਾਦ ਆ ਕਿਹੜੀ ਆਪਣੀ ਤੇ ਨਾਨੀ ਵਾਲੀ, ਕਿਤੇ ਆਪਦੇ ਨਾਂ ਨੂੰ ਨਾ ਕਰਵਾ ਲੈਣ ਉਹ।
ਹਾਂ, ਇਹ ਵੀ ਕੋਈ ਪਤਾ ਨਹੀਂ ਹੈਗਾ, ਲਾਲਚ 'ਚ ਆ ਕੇ ਕਰਵਾ ਲੈਣ।
ਹਾਂ, ਮੈਂ ਤਾਂ ਐਂ ਕਹਿੰਦੀ ਸੀ ਵੀ ਦੇ ਆਪਾਂ ਤੇਰੀ ਨਾਨੀ ਨੂੰ ਉਰੇ ਲਿਆਈਏ।
ਹਾਂ, ਵਗ ਚੱਲਾਂਗੇ ਆਪਾਂ, ਲੈ ਆਵਾਂਗੇ ਫਿਰ।
ਹਾਂ, ਆਪਾਂ ਮਾੜਾ ਜਿਹਾ ਵੀਰਪਾਲ ਨੂੰ ਪੁੱਛ ਲਿਓ ਕਰਕੇ, ਛੁੱਟੀਆਂ ਦਾ ਕਰਕੇ ਗਈ ਹੋਈ ਹੈ ਨਾ।
ਚਲੋ ਵੀ ਮੈਂ ਕਰਦਾ ਵੀਰਪਾਲ ਨੂੰ ਫੋਨ, ਪੁੱਛਦਾ ਵੀ ਕੀ ਕਹਿੰਦੀ ਹੈਗੀ।
ਚੱਲ ਠੀਕ ਆ ਪੁੱਤ, ਲਾ ਲੈ।
ਹੈਲੋ।
ਹੈਲੋ ਵੀਰਪਾਲ, ਮੈਂ ਤੇਰੇ ਨਾਲ ਐਂ ਗੱਲ ਕਰਦਾ ਸੀ।
ਹਾਂਜੀ।
ਵੀ ਆਪਾਂ ਨਾਨੀ ਨੂੰ ਲਿਆਉਣੇ ਇੱਥੇ, ਵੀ ਆਪਾਂ ਸਾਂਭ ਸੂੰਭ ਲਾਂਗੇ ਉਹਨੂੰ।
ਅੱਛਾ, ਜੇ ਤੁਸੀਂ ਨਾਨੀ ਨੂੰ ਲਿਆਉਂਗੇ ਫਿਰ ਮੈਂ ਨਹੀਂ ਆਉਂਦੀ ਹੁੰਦੀ, ਨਾਨੀ ਨੂੰ ਹੀ ਰੱਖ ਲਓ ਤੁਸੀਂ।
ਉਹ ਮੈਂ ਤੇ ਬੀਬੀ ਨੇ ਗੱਲ ਕਰੀ ਸੀਗੀ ਵੀ ਉਰੇ ਲਿਆਉਣੇ ਆਗੇ, ਵੀ ਆਪਾਂ ਸਾਂਭ ਲਾਂਗੇ, ਐਡੀ ਕੀ ਗੱਲ ਹੈਗੀ।
ਫਿਰ ਲੈ ਆਓ ਤੁਸੀਂ, ਮੈਂ ਕਿੱਥੋਂ ਹਟਾਉਣੀ ਆ, ਪਰ ਮੈਂ ਨਹੀਂ ਆਉਂਦੀ।
ਚੱਲ ਕੋਈ ਨਹੀਂ, ਦੇਖਦੇ ਆ।
ਠੀਕ।
ਵੀ ਮੈਂ ਕਰੀ ਸੀ ਗੱਲ ਵੀਰਪਾਲ ਨਾਲ।
ਅੱਛਾ।
ਉਹ ਤਾਂ ਜਵਾਬ ਦੇ ਗਈ, ਕਹਿੰਦੀ ਮੈਂ ਨਹੀਂ ਆਉਂਦੀ, ਕਹਿੰਦੀ ਜੇ ਤੁਸੀਂ ਨਾਨੀ ਨੂੰ ਲਿਆਉਣਾ ਨਾ, ਕਹਿੰਦੀ ਲਿਆਓ, ਮੈਂ ਨਹੀਂ ਆਉਂਦੀ ਓਨਾ ਚਿਰ।
ਨਹੀਂ ਆਉਂਦੀ, ਨਾ ਆਉਣ ਦੇ, ਆਪਾਂ ਤਾਂ ਤੇਰੀ ਨਾਨੀ ਨੂੰ ਲੈ ਕੇ ਆਵਾਂਗੇ, ਆਪਾਂ ਨੂੰ ਤਾਂ ਜ਼ਮੀਨ ਥਾਈਂ ਮਤਲਬ ਆ।
ਹਾਂ, ਫਿਰ ਆਪਾਂ ਲਿਆਉਣੇ, ਨਹੀਂ ਆਉਂਦੀ ਨਾ ਆਉਣ ਦੇ।
ਹੋਰ ਉਧਰ ਵੀ ਤੂੰ ਐ ਲਾ ਲਾ 5-6 ਕਿੱਲੇ ਜਾਂਦੇ ਨੇਗੇ।
ਹਾਂ, ਐਂ ਕਰਦੇ ਆ।
ਚੱਲ ਫਿਰ ਅੱਜ ਹੀ ਚੱਲਦੇ ਆਂ ਪੁੱਤ, ਅੱਜ ਹੀ ਲਿਆਉਣੇ ਤੇਰੀ ਨਾਨੀ ਨੂੰ।
ਚਲੋ ਵੀ ਠੀਕ ਹੈ, ਜਿੱਥੇ ਮੈਂ ਜਾਣਾ ਸੀ ਮੈਂ ਉਹਨਾਂ ਨੂੰ ਜਵਾਬ ਦੇ ਦੇਣਾ, ਫਿਰ ਅੱਜ ਹੀ ਜਾਂਦੇ ਹਾਂ, ਲਿਆਉਣੇ ਆਗੇ।
ਚੱਲ ਠੀਕ ਆ ਪੁੱਤ, ਮੈਂ ਵੀ ਆ ਬਸ ਬਾਹਰ ਬੂਰ ਜੇ ਡਾ ਦੇ, ਆਪਾਂ ਹੁਣੀ ਵਗ ਚੱਲਾਂਗੇ।
ਜੇ ਬਾਹਲਾ ਔਖਾ ਹੁੰਨਾ ਅੰਮ੍ਰਿਤਪਾਲ, ਆਪਾਂ ਨੌਕਰ ਰੱਖ ਲੈਨੇ ਆ ਕੋਈ।
ਥੋੜਾ ਜਿਹਾ ਤਾਂ ਕੰਮ ਹੁੰਦਾ ਗਾ।
ਹੈਂ, ਰੱਖ ਲੈਨੇ ਆਗੇ, ਔਖਾ ਹੁੰਨਾ ਉਧਰ ਚੁੱਲ੍ਹੇ ਦਾ ਕਰਨਾ ਪੈਂਦਾ ਤੈਨੂੰ।
ਥੋੜਾ ਜਿਹਾ ਤਾਂ ਕੰਮ ਹੁੰਦਾ, ਮੈਂ ਟਾਈਮ ਨਾਲ ਨਿਬੇੜ ਦਿੰਦਾ ਗਾ।
ਤੇਰੀ ਮਾਸੀ ਕਿਵੇਂ ਆਉਂਦੀ ਹੈ?
ਅਵਤਾਰ ਤੇ ਮਾਸੀ ਦੋਨੇ ਤੁਰੇ ਆਉਂਦੇ ਨਾ ਬੇਬੇ।
ਹਾਂ।
ਹੋਰ ਨਾਨੀ ਠੀਕ ਹੈ?
ਹਾਂ, ਠੀਕ ਤੁਸੀਂ ਠੀਕ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ
ਹੋਰ ਅਮਰਤਾ?
ਹੋਰ ਠੀਕ ਆ?
ਸਤਿ ਸ਼੍ਰੀ ਅਕਾਲ।
ਹਾਂ, ਠੀਕ ਆ।
ਬਸ ਬਹਿ ਜੀ ਕੋਈ।
ਹੋਰ ਨਾਨੀ, ਠੀਕ ਰਹਿੰਦੀ ਆ? ਵਧੀਆ?
ਠੀਕ ਆਂਗੀ, ਵਧੀਆ ਤੁਰੀ ਫਿਰਦੀ ਆ, ਬਸ ਇੱਥੇ ਜੀ ਉੱਥੇ ਜੀ।
ਹੋਰ ਬੀਬੀ ਕਹਿੰਦੀ ਚੱਲ ਤੇਰੀ ਨਾਨੀ ਕੋਲ ਹੀ ਜਾ ਆਉਂਦੇ ਆ।
ਮੈਂ ਕਿਹਾ ਚੱਲ ਮਿਲ ਆਉਂਦੇ ਆਂਗੇ।
ਪਹਿਲਾਂ ਇਹਨੇ ਮਾਲ ਪਸ਼ੂ ਸਾਂਭਿਆ, ਗੋਹਾ ਗੂਹਾ ਸਿੱਟਿਆ।
ਗਰਮੀ ਜੀ ਬਾਹਲੀ ਪੈਂਦੀ ਅੱਛਾ।
ਹੁਣ ਬਸ ਇਹ ਰੋਟੀ ਪਕਾ ਕੇ ਮੈਨੂੰ ਤਾਂ ਖਵਾਤੀ ਤੇ ਆਪ ਖਾਈ ਜਾਂਦਾ ਸੀਗਾ।
ਅੱਛਾ, ਗਰਮੀ ਤੋਂ ਤਾਂ ਬਚੀ।
ਗਰਮੀ ਤੋਂ ਤਾਂ ਬਚੀ, ਮੈਂ ਕਿਹੜਾ ਬਾਹਰ ਨਿਕਲਦੀ ਆ। ਮੈਂ ਤਾਂ ਹੁਣ ਬਾਹਰ ਆਈ ਨਿਕਲੀ ਤੀ, ਮੈਂ ਦੇਖਾਂ ਦੇਖ ਕੀ ਕਰਦਾ ਹੈਗਾ। ਕੰਡਾ ਪਾ ਕੇ ਮਾਲ ਪਸ਼ੂ ਬੰਨ੍ਹ ਕੇ ਅੰਦਰ, ਬਸ ਇਹ ਰੋਟੀ ਚੱਕ ਕੇ ਲਿਆ ਕੇ ਖਾਣ ਲੱਗਿਆ ਸੀ। ਮੈਂ ਤਾਂ ਖਾ ਲਈ ਤੀ ਪਹਿਲਾਂ।
ਇਹ ਗੱਲ ਦੇ ਮਾਰੀ ਆਏ ਆ ਨਾਨੀ ਅਸੀਂ।
ਅੱਛਾ।
ਵੀ ਤੁਹਾਨੂੰ ਕੰਮ ਕਰਨਾ ਇੱਥੇ ਤੈਨੂੰ ਔਖਾ ਲੱਗਦਾ ਹੈਗਾ, ਵੀ ਇੱਕ ਬੁੜਾ ਸਰੀਰ, ਔਖੀ ਹੁੰਨੀ ਹੈ, ਵੀ ਤੈਨੂੰ ਅਸੀਂ ਆਪਦੇ ਕੋਲ ਹੀ ਲੈ ਜਾਂਦੇ ਹੈਗੇ।
ਦੇਖੀ ਜਾਂਦੇ, ਫਿਰ ਇਹਦਾ ਔਖਾ ਹੋ ਜੂ ਇਕੱਲੇ ਦਾ।
ਨਾਨੀ, ਇਹ ਤਾਂ ਪਿੰਡ ਵਗ ਜੂ ਆਪਦੇ ਨਾਲ ਤਾਂ, ਅਸੀਂ ਤਾਂ ਤੇਰੇ ਭਲੇ ਵਾਸਤੇ ਹੀ ਕਹਿੰਦੇ ਆ ਨਾ, ਤੇਰਾ ਵੱਡਾ ਸਰੀਰ ਹੈ, ਕਦੇ ਇੱਥੇ ਡਿੱਗ ਡੁੱਗ ਪਈ, ਨਾਲੇ ਇਹਨੂੰ ਜਵਾਕ ਨੂੰ ਔਖਾ ਹੈਗਾ।
ਅੰਮ੍ਰਿਤਪਾਲ ਤਾਂ ਪਿੰਡ ਵਗ ਜੂਗਾ, ਨਹੀਂ ਤਾਂ ਮਾਲ ਪਸ਼ੂ ਦਾ ਔਖਾ ਹੋ ਜੂ, ਨਹੀਂ ਫਿਰ ਸੁੰਨੇ ਘਰ ਦਾ ਕੀ ਬਣੂਗਾ?
ਨਹੀਂ ਨਾਨੀ, ਅੰਮ੍ਰਿਤਪਾਲ ਪਿੰਡ ਵਗ ਗਿਆ ਜਦੋਂ ਪਸ਼ੂ ਅਸੀਂ ਉੱਥੇ ਲੈ ਜਾਂਗੇ ਸਾਰੇ, ਤੇ ਘਰ ਨੂੰ ਆਪਾਂ ਜਿੰਦੇ ਲਾ ਜਾਂਗੇ, 15-20 ਦਿਨਾਂ ਬਾਅਦ ਦੇਖ ਜਾਇਆ ਕਰਾਂਗੇ ਆ ਕੇ ਸਾਰਾ ਕੁਝ।
ਐਂ ਤਾਂ ਨਹੀਂ ਲੋਟ ਆਉਣਾ, ਜਾਂ ਤਾਂ ਕੋਈ ਕਿਰਾਏ ਤੇ ਬੈਠੇ ਇੱਕ ਪਾਸੇ।
ਉਹ ਬਾਅਦ ਦੇ ਵਿੱਚ ਦੇਖ ਲਾਂਗੇ, ਕੇਰਾਂ ਤੈਨੂੰ ਉੱਥੇ ਲੈ ਕੇ ਜਾਈਏ ਨਾ, ਸਾਨੂੰ ਤਾਂ ਹੁਣ ਬੀਬੀ ਦਾ ਸਾਰਾ ਦਿਨ ਤੇਰੀਆਂ ਗੱਲਾਂ ਹੀ ਕਰੀ ਜਾਂਦੀ ਹੈ ਵੀ ਜੇ ਡਿੱਗ ਨਾ ਪਵੇ, ਪਸ਼ੂਆਂ 'ਚ ਜਾਂਦੀ ਹੈਗੀ, ਜੇ ਤੇਰੀ ਸੱਟ ਵੱਜੀ ਫਿਰ ਔਖੇ ਨਹੀਂ ਹੋਵਾਂਗੇ ਬਾਅਦ 'ਚ?
ਸਾਂਭ ਸਮਈਆ ਕਰ ਹੋ ਤਾਂ ਔਖਾ ਜਾਂਦਾ ਹੈ, ਵੀ ਇੱਕ ਸਾਈਡ ਤੇ ਬਿਠਾ ਦਈਏ ਫਿਰ ਤਾਂ ਲੋਟ ਆ
ਕੋਈ ਨਹੀਂ, ਤਾਂ ਬਾਅਦ 'ਚ ਆਪਾਂ ਆਪ ਹੀ ਕਰ ਲਾਂਗੇ।
ਇੱਕ ਤਾਂ ਤੇਰਾ ਵੱਡਾ ਸਰੀਰ ਹੋ ਰਿਹਾਗਾ, ਤੋਰੇ ਫੇਰੇ ਦੇ ਔਖਾ ਹੋ ਜਾਂਦਾ ਤੈਨੂੰ।
ਹੈਗਾ ਤਾਂ ਔਖਾ।
ਚੱਲ ਇਹ ਕਿ ਅਸੀਂ ਸਲਾਹ ਕਰੀ ਦੋਨਾਂ ਨੇ ਵੀ ਚੱਲ ਲੈ ਆਉਂਦੇ ਆਂਗੇ ਬੇਬੇ ਨੂੰ।
ਚਲ ਦੇਖ ਲਓ ਭਾਈ, ਜਿਵੇਂ ਤੁਹਾਡੀ ਸਲਾਹ ਹੈ ਫਿਰ।
ਬਾਕੀ ਆਉਣ ਵਾਲਾ ਅੰਮ੍ਰਿਤਪਾਲ ਆ, ਉਹਦੇ ਨਾਲ ਗੱਲ ਕਰ ਲੈਣਗੇ ਆਪਾਂ। ਕੀ ਕਹਿੰਦਾ
ਉਹਦੇ ਨਾਲ ਸਲਾਹ ਕਰ ਲਓ ਕਿਵੇਂ ਕਰੂਗਾ। ਜੇ ਉਹਨੇ ਕਿਹਾ ਵੀ ਮੈਂ ਬੈਠਾਂਗਾ ਕਰੀ ਜਾਂਦਾ, ਫਿਰ ਤਾਂ ਠੀਕ ਹੈ। ਜੇ ਉਹਨੇ ਕਹਿਤਾ ਵੀ ਚੱਲ ਮੈਂ ਵਗ ਜੂੰਗਾ।
ਨਹੀਂ ਨਾਨੀ, ਉਹਨੂੰ ਤਾਂ ਸਮਝਾਉਣਾ ਪਊਗਾ, ਉਹ ਤਾਂ ਜਵਾਕ ਹੈਗਾ, ਉਹਨੂੰ ਤਾਂ ਪਤਾ ਹੀ ਨਹੀਂ ਹੈਨਾ, ਉਹ ਤਾਂ ਕੱਲਾ ਜਵਾਕ ਕੀ ਕਰ ਸਕਦਾ।
ਨਾਲੇ ਉਹ ਆਪ ਹੱਥ ਫੂਕਦਾਗਾ।
ਫੂਕਦਾ ਤਾਂ ਹੈਗਾ, ਐ ਤਾਂ ਸਾਰਾ ਦਿਨ ਫਿਰਦਾ ਹੀ ਰਹਿੰਦਾ ਹੈ, ਕੱਪੜੇ ਵੀ ਧੋਂਦਾ, ਸਾਰਾ ਕੁਝ ਹੀ ਕਰਦਾ ਹੈ।
ਹੋਰ ਉਹਨੂੰ ਵੀ ਜਵਾਕ ਨੂੰ ਔਖਾ ਹੈਗਾ ਬੇਬੇ।
ਬਾਲਟੀ ਪਾਣੀ ਦੀ ਵੀ ਧਰਦਾ ਹੈ।
ਜੇ ਬਾਹਰ ਅੰਦਰ ਉਹ ਵਗ ਗਿਆ, ਆਪ ਡਿੱਗ ਪਈ ਤੇ ਸੱਟ ਵੱਜੀ, ਕਿਵੇਂ ਸਾਂਭਾਂਗੇ, ਫਿਰ ਔਖਾ ਹੋ ਜੂਗਾ।
ਹੋਰ? ਮੈਂ ਤਾਂ ਉੱਠਦੀ ਨਹੀਂ ਮੰਜੇ ਤੋਂ ਜਿੰਨਾ ਚਿਰ ਉਹ ਆਉਂਦਾ ਨਹੀਂ ਹੈਗਾ, ਮੈਂ ਤਾਂ ਅੰਦਰ ਹੀ ਪਈ ਰਹਿੰਦੀ ਆ।
ਲਓ ਬਈ ਪਾਣੀ।
ਬਹਿ ਜਾ ਅੰਮ੍ਰਿਤਪਾਲ ਤੂੰ ਵੀ। ਅਸੀਂ ਤਾਂ ਤੇਰੇ ਨਾਲ ਐਂ ਗੱਲ ਕਰਦੇ ਸੀ ਵੀ ਨਾਨੀ ਨੂੰ ਅਸੀਂ ਉੱਥੇ ਲੈ ਜਾਂਦੇ ਹਾਂ ਆਪਦੇ ਕੋਲੇ, ਨਾਲ ਤਾਂ ਤੈਨੂੰ ਔਖਾ ਇੱਥੇ ਰੋਟੀ ਰੂਟੀ ਤੂੰ ਆਪ ਬਣਾਉਣਾ ਨਾਲ ਲੱਗ ਕੇ ਪਸ਼ੂਆਂ ਪਸ਼ੂਆਂ ਦਾ, ਪਸ਼ੂ ਵੀ ਮੈਂ ਉੱਥੇ ਲੈ ਜਾਊਂਗਾ, ਨਾਨੀ ਨੂੰ ਲੈ ਜਾਂਗੇ ਤੇ ਤੂੰ ਪਿੰਡ ਵਗ ਜਾਈਂ।
ਜਿਵੇਂ ਬਾਈ ਸਹੀ ਲੱਗਦਾ ਤੁਸੀਂ ਕਰ ਲਓ, ਬਾਕੀ ਨਾਨੀ ਨੂੰ ਪੁੱਛ ਲਓ, ਮੈਂ ਤਾਂ ਪਿੰਡ ਵਗ ਜਾਊਂਗਾ ਫਿਰ।
ਤੈਨੂੰ ਕੋਈ ਗੁੱਸਾ ਗਿੱਲਾ ਤਾਂ ਨਹੀਂ ਕੋਈ ਦਿਮਾਗ 'ਚ ਆਉਂਦਾ ਵੀ ਇਹ ਲੈ ਕੇ ਜਾਂਦੇ ਨੇ?
ਨਾ ਨਾ ਨਾਨੀ, ਮੈਨੂੰ ਕਾਹਦਾ ਗੁੱਸਾ ਗਾ, ਜੇ ਤੈਨੂੰ ਮਨਜ਼ੂਰ ਆਗਾ।
ਮੈਨੂੰ ਤਾਂ ਕੀ ਮਨਜ਼ੂਰ ਆ, ਮੈਂ ਤਾਂ ਐਂ ਕਹਿੰਦੀ ਆ ਵੀ ਚੱਲ ਤੂੰ ਵੀ ਔਖਾ ਹੋ ਰਿਹਾਗਾ।
ਨਾ ਨਾ ਨਾਨੀ, ਉਹ ਤਾਂ ਕੋਈ ਗੱਲ ਨਹੀਂ, ਬਾਈ ਵੀ ਮੇਰੇ ਭਾਈਆਂ ਵਰਗਾ ਹੀ ਹੈਗਾ ਨਾ।
ਨਾ ਹੀ ਮੈਨੂੰ ਸਾਂਭਦਾ ਹੈਗਾ, ਨਾ ਹੀ ਮਾਲ ਪਸ਼ੂ ਸਾਂਭਦਾ, ਨਾ ਹੀ ਰੋਟੀ ਰੂਟੀ ਪਕਾਉਣਾ, ਕੰਮ ਕਰਦਾ ਸਾਰੇ।
ਉਹ ਨਾਨੀ, ਮੈਨੂੰ ਵੀ ਇੱਥੇ ਔਖਾ ਗਾ, ਨਾਲੇ ਮੈਂ ਪਸ਼ੂ ਸਾਂਭਦਾ ਗਾ, ਨਾ ਰੋਟੀ ਪਕਾਉਣਾ ਗਾ, ਨਾ ਤੈਨੂੰ ਸਾਂਭਦਾ ਗਾ। ਮੈਂ ਪਿੰਡ ਹੀ ਵਗ ਜੂੰਗਾ ਆਪਦੇ।
ਚੱਲ ਫਿਰ ਇਹ ਤੈਨੂੰ ਵੀ ਔਖਾ ਹੈਗਾ, ਕੁੜੀਆਂ ਕਤਰੀਆਂ ਵਾਲੇ ਕੰਮ ਮੁੰਡਿਆਂ ਨੂੰ ਕਰਨੇ ਬਹੁਤ ਔਖੇ ਹੁੰਦੇ ਨੇਗੇ।
ਹੋਰ ਨਾਨੀ, ਚੱਲ ਮੈਂ ਤੇਰੇ ਕੱਪੜੇ ਪੈਕ ਕਰ ਦੇਣਾ, ਨਾਲੇ ਬਾਈ ਉਹਨਾਂ ਨੂੰ ਚਾਹ ਬਣਾ ਲਾਂ ਬਾਈ ਥੋੜੀ ਥੋੜੀ ਮੈਂ।
ਨਾ ਅੰਮ੍ਰਿਤਪਾਲ, ਚਾਹ ਦੀ ਤਾਂ ਲੋੜ ਨਹੀਂ, ਤੂੰ ਨਾਨੀ ਦੇ ਕੱਪੜੇ ਹੀ ਪਾ ਦੇ।
ਹਾਂ ਬਾਈ, ਬਸ ਮੈਂ 2-4 ਮਿੰਟਾਂ 'ਚ ਕਰ ਦਿੰਦਾ।
ਹੋਰ ਅਸੀਂ ਟਾਈਮ ਨਾਲ ਵਗ ਜਾਂਗੇ ਫਿਰ। ਨਾਨੀ, ਕੇਰਾਂ ਇੱਥੇ ਹੀ ਬਹਿ ਜਾ।
ਇਹ ਵਧੀਆ ਹਵਾ ਆਉਂਦੀ ਹੈ ਇੱਥੇ।
ਲੈ ਮੈਂ ਆ ਬੈਗ ਜਿੱਤ ਰਿਹਾ ਹਾਂ।
ਹਾਂ, ਧਰਿਆ ਹੀ ਵੀ। ਨਹੀਂ, ਤੂੰ ਬਾਹਲਾ ਨਾ ਇੱਥੇ ਧੁੱਪੇ ਧਾਪੇ ਨਾ ਬੈਠਿਆ ਕਰੀਂ, ਚੰਗਾ? ਅੰਦਰ ਬਹਿ ਜਾ ਕਰੀਂ ਏਸੀ 'ਚ।
ਪੱਖੇ ਥੱਲੇ ਬਹਿ ਜਾ ਕਰੂੰ, ਉੱਥੇ ਵਧੀਆ ਹੈ।
ਹਾਂ, ਇੱਥੇ ਗਰਮੀ ਬਾਹਲੀ ਹੋ ਰਹੀ ਹੈਗੀ ਬਾਹਰ ਤਾਂ ਹੁਣ। ਨਹੀਂ ਤਾਂ ਨਾਨੀ ਤੈਨੂੰ ਗੱਡੀ ਤੇ ਹੀ ਲਿਆਉਂਦੇ। ਗੱਡੀ ਨਾ ਖਰਾਬ ਜਿਹੀ ਹੋ ਰਹੀ ਸੀ, ਮਿਸਤਰੀ ਦੇ ਖੜੀ ਸੀ, ਫਿਰ ਮੋਟਰਸਾਈਕਲ ਤੇ ਆਪਾਂ ਤਿੰਨ ਜਾਣੇ ਔਖੇ ਹੁੰਦੇ ਸੀ, ਤਾਂ ਫਿਰ ਤੁਹਾਨੂੰ ਬੱਸ ਤੇ ਲਿਆਂਦਾ ਹੈਗਾ।
ਕਾਰ ਨੂੰ ਕੀ ਹੈ, ਬੱਸ ਕਾਰ ਵਰਗੀ ਹੁੰਦੀ ਹੈ, ਨਾ ਸੰਸਾ ਨਾ ਗਮ ਹੁੰਦਾ ਹੈ। ਮੌਜ ਨਾਲ ਆ ਗਏ, ਕਿੰਨੇ ਜਣਿਆਂ ਦਾ ਕਰਮ ਹੁੰਦੇ ਨੇ ਡੋਡੀ। ਹੋਰ ਖੇਤੀ ਖੂਤੀ ਦਾ ਕਿਵੇਂ ਚੱਲਦਾ ਹੈ?
ਉਹ ਠੀਕ ਆ ਨਾਨੀ, ਖੇਤੀ ਖੂਤੀ ਤਾਂ ਵਧੀਆ ਹੋਈ ਜਾਂਦੀ, ਜੀਰੀ ਹਲੇ ਥੋੜੀ ਲੇਟ ਲਾਵਾਂਗੇ। ਆ ਜਾ, ਆਪਾਂ ਅੰਦਰ ਹੀ ਬਹਿ ਜਾਂਗੇ।
ਚੱਲ।
ਅੰਦਰ ਨਾਲੇ ਚਾਹ ਚੂ ਪੀਨੇ ਆਂਗੇ। ਆ ਜਾ, ਹੋ ਜਾ ਖੜੀ। ਲੈ ਨਾਨੀ, ਰੋਟੀ ਖਾ ਲੈ।
ਤੂੰ ਕਾਹਨੂੰ ਖੇਚਲਾ ਕਰਨੀ ਤੀ?
ਉਹ ਬੀਬੀ ਬਣਾਈ ਜਾਂਦੀ ਸੀ ਗਰਮ ਗਰਮ।
ਕੋਈ ਨਹੀਂ, ਫਿਰ ਕੀ ਹੁੰਦਾ ਤੀਗਾ? ਮੈਂ ਤਾਂ ਆਪੇ ਚੱਕ ਕੇ ਖਾ ਲਿਆ ਕਰੂੰ, ਮੈਂ ਤਾਂ ਦੋ ਹੀ ਰੋਟੀਆਂ ਖਾਂਦੀ ਆਂ।
ਆਪੇ ਚੱਕ ਕੇ ਥੋੜੀ ਖਾਣੀਆਂ, ਆਪੇ ਤਾਂ ਫਿਰ ਤੂੰ ਉੱਥੇ ਚੱਕ ਕੇ ਖਾਂਦੀ ਸੀ।
ਨਹੀਂ, ਕੋਈ ਗੱਲ ਨਹੀਂ ਹੈਗੀ ਇਹੀ ਜਿਹੀ, ਮੈਨੂੰ ਕੋਈ ਡਿੱਕਾ ਨਹੀਂ ਹੈਗਾ।
ਸੇਵਾ ਵਾਸਤੇ ਤੈਨੂੰ ਲੈ ਕੇ ਆਂਦਾ।
ਕੋਈ ਨਹੀਂ, ਮੈਂ ਹਜੇ ਮੇਰੇ ਨੈਣ ਪ੍ਰੈਣ ਤੁਰਦੇ ਨੇਗੇ।
ਨਾ ਨਾ ਨਾਨੀ।
ਇੰਨੇ ਨਾਲ ਅਸੀਂ ਫਰਕ ਪੈ ਜਾਂਦਾ ਹੈਗਾ, ਸਰੀਰ ਜਮੀ ਬੈਠ ਜੂਗਾ।
ਉਹ ਤੂੰ ਖਾਣਾ ਖੂਣਾ ਖਾ ਕੇ ਗੇੜਾ ਗੂੜਾ ਦੇ ਲਿਆ ਕਰ, ਤੂੰ ਬਹਿ ਕੇ ਆਰਾਮ ਨਾਲ ਰੋਟੀ ਖਾ ਲੈ।
ਬਸ ਰੋਟੀ ਖਾ ਲੂੰ, ਕੋਈ ਕੋਈ ਨਹੀਂ, ਕੋਈ ਨਹੀਂ, ਮਿਲ ਜੂਗਾ, ਕੋਈ ਨਹੀਂ।
ਸਾਰਾ ਕੁਝ ਤੈਨੂੰ ਮੰਜੇ ਤੇ ਬੈਠੀ ਨੂੰ ਮਿਲਿਆ
ਮੈਂ ਇੰਨਾ ਕੁ ਤਾਂ ਮੈਂ ਹੈਗੀ ਆ, ਹਜੇ ਮੇਰੇ 'ਚ ਦਮ ਹੈਗਾ।
ਚੱਲ ਠੰਡੀ ਹੋਈ ਜਾਂਦੀ ਹੈ, ਖਾ ਲੈ ਫਿਰ ਗਰਮ ਗਰਮ, ਮੈਂ ਤੈਨੂੰ ਹੋਰ ਲਿਆ ਦੂੰਗਾ।
ਮੈਨੂੰ ਤਾਂ ਹੋਰ ਰੋਟੀ ਦੀ ਲੋੜ ਨਹੀਂ, ਮੈਂ ਤਾਂ ਦੋ ਹੀ ਖਾਂਦੀ ਹੁੰਨੀ ਆ, ਮੈਂ ਨਹੀਂ ਵੱਧ ਖਾਂਦੀ ਹੈਗੀ। ਰੋਟੀ ਬੰਦ ਕਰ ਦੇ ਬਸ, ਮੈਂ ਤਾਂ ਦੋ ਹੀ ਖਾਂਦੀ ਹੁੰਨੀ ਆ, ਮੈਂ ਨਹੀਂ ਵੱਧ ਖਾਂਦੀ।
ਕੋਈ ਨਾ ਨੀ, ਫਿਰ ਮੈਂ ਚਾਹ ਨੂੰ ਵੀ ਕਹਿ ਦੇਣਾ ਨਾ, ਚਾਹ ਬਣਾ ਦੇਣਗੇ ਤੈਨੂੰ।
ਚਾਹ ਨਹੀਂ ਹਜੇ ਮੈਂ ਪੀਂਦੀ, ਸ਼ੂਗਰ ਆ ਮੈਨੂੰ।
ਫਿੱਕੀ ਬਣਵਾ ਦੂੰਗਾ ਕਹਿ ਕੇ।
ਕੋਈ ਹਜੇ ਨਹੀਂ ਪੀਣੀ ਹੈਗੀ, ਰੋਟੀ ਖਾ ਕੇ ਹਟੀ ਆਂ।
ਚੱਲ ਜਿਵੇਂ ਤੈਨੂੰ ਠੀਕ ਲੱਗਦਾ।
ਤੇਜ਼ਾਬ ਬਣ ਜੂਗਾ ਫਿਰ।
ਲੈ, ਆਹ ਤਾਂ ਕੰਮ ਪੋਚਿਆਂ ਪਾਚਿਆਂ ਦਾ ਨਿਬੜ ਗਿਆ। ਚੱਲ ਲੈ, ਆ ਬੇਬੇ ਉਰੇ ਪਈ ਆ। ਬੇਬੇ, ਉਰੇ ਆ ਕੇ ਪੈ ਗਈ ਤੂੰ?
ਵਧੀਆ ਹਵਾ ਚੱਲਦੀ ਐ।
ਤੂੰ ਅੰਦਰ ਚੱਲ, ਇੱਥੇ ਧੁੱਪ ਬਾਹਲੀ ਪੈਂਦੀ ਹੈਗੀ।
ਨਹੀਂ, ਧੁੱਪ ਨਹੀਂ, ਹਜੇ ਤਾਂ ਹਵਾ ਬਾਹਲੀ ਚੱਲਦੀ ਐ।
ਨਹੀਂ, ਲੋ ਬਾਹਲੀ ਪੈਂਦੀ ਹੈਗੀ, ਤੂੰ ਖੜੀ ਹੋ, ਅੰਦਰ ਬੈਠਾਂਗੇ, ਏਸੀ ਥੱਲੇ ਪੈ ਤੂੰ।
ਏਸੀ ਥੱਲੇ ਤਾਂ ਗੋਡੇ ਦੁਖਣ ਲੱਗ ਜਾਂਦੇ ਨੇ।
ਕਿਉਂ ਬੇਬੇ, ਸਾਨੂੰ ਲੋਕ ਚਿਹੜਾ ਕਰਨਗੇ ਵੀ ਲਿਆ ਕੇ ਸਾਂਭੀ ਵੀ ਨੀ ਗੀ। ਚੱਲ ਖੜੀ ਹੋ ਤੂੰ, ਅੰਦਰ ਜਾ ਕੇ ਪੈ।
ਹੋਰ ਇੱਥੇ ਆ ਕੇ ਪੈ ਗਈ ਲੈ।
ਨਹੀਂ, ਇੱਥੇ ਬਾਹਰਲੀ ਹਵਾ ਵਧੀਆ ਆਉਂਦੀ ਤੀ।
ਨਾਲੇ ਉਹ ਮੁੰਡਾ ਬਾਹਰੋਂ ਆਉਣ ਵਾਲਾ ਮੈਨੂੰ ਆ ਕੇ ਗਾਲਾਂ ਦੇਊਗਾ ਵੀ ਨਾਨੀ ਇੱਥੇ ਪਾ ਰੱਖੀ ਆ। ਚੱਲ ਬੇਬੇ, ਬੈਠ ਇੱਥੇ, ਬਾਹਰੇ ਨਾ ਬੈਠਿਆ ਕਰ।
ਬਾਹਰ ਹਵਾ ਬਾਹਲੀ ਚੱਲਦੀ ਹੈ।
ਹਵਾ ਤਾਂ ਚੱਲਦੀ ਆ, ਇੱਥੇ ਮੌਜ ਆ ਗਈ, ਉੱਥੇ ਲੋ ਬਾਹਲੀ ਪੈਂਦੀ ਆ। ਹੁਣ ਮੈਨੂੰ ਐਂ ਦੱਸ, ਤੈਨੂੰ ਚਾਹ ਬਣਾ ਕੇ ਲਿਆਵਾਂ?
ਨਾ ਨਾ।
ਫਿਰ ਦੁੱਧ 'ਚ ਪੱਤੀ ਪਾ ਲਿਆਉਣੀ ਥੋੜ੍ਹੀ ਜਿਹੀ।
ਨਾ, ਕਾਸੇ ਦੀ ਲੋੜ ਨਹੀਂ ਹੈਗੀ।
ਫਿਰ ਜੂਸ ਦੱਸ ਕਿਹੜਾ ਪੀਵੇਂਗੀ ਤੂੰ?
ਨਾ, ਮੈਂ ਤਾਂ ਕੋਈ ਜੂਸ ਨਹੀਂ ਪੀਂਦੀ ਹੈਗੀ, ਸਿਰ ਦੁਖਣ ਲੱਗ ਜੂ ਮੇਰਾ ਜੂਸ ਨਾਲ।
ਨਿੰਬੂ ਪਾਣੀ ਬਣਾ ਦਨੀ ਆ, ਠੰਡਾ ਹੁੰਦਾ ਗਾ।
ਕਾਸੇ ਦੀ ਲੋੜ ਨਹੀਂ ਮੈਨੂੰ ਤਾਂ, ਜਦੋਂ ਲੋੜ ਹੋਊਗੀ ਨਾ ਮੈਂ ਆਪੇ ਮੰਗ ਲੂੰ।
ਮੈਨੂੰ ਐਂ ਆ ਕਿਤੇ ਊਈਂ ਨਾ ਸੰਗੀ ਜਾਈਂ, ਤੇਰਾ ਘਰ ਹੀ ਆ ਇਹ।
ਸੰਗਣ ਸੁੰਗਣ ਦੀ ਕੋਈ ਗੱਲ ਨਹੀਂ, ਮੈਂ 2 ਵਜੇ ਚਾਹ ਪੀਨੀ ਹੁੰਨੀ ਆ।
ਹਾਂ।
ਉਦੋਂ ਪੀਊਂ ਬਸ।
ਤੂੰ ਚਾਹ ਚੂਹ ਦਾ ਖਹਿੜਾ ਛੱਡ, ਨਾਲ ਤਾਂ ਉਹ ਤੇਜ਼ਾਬ ਬਣਾਉਂਦੀ ਆ, ਨਾਲੇ ਤੈਨੂੰ ਸ਼ੂਗਰ ਆ, ਥੋੜ੍ਹੀ ਪੱਤੀ ਪਵਾ ਲਿਆ ਕਰ ਦੁੱਧ 'ਚ ਹੀ।
ਬਸ।
ਚਾਹ ਨਾ ਪੀਆ ਕਰ।
ਚੱਲ ਕੋਈ ਨਹੀਂ, ਉਹ ਤਾਂ ਤੇ ਗੱਲ ਕਰ ਗੱਲ ਦੀ, ਮੈਂ ਤਾਂ ਬਸ ਉਹ ਚਾਹ ਹੀ ਪੀਊਂ ਜਿਹੜੀ ਹੋਊ ਘੁੱਟ, ਮੈਂ ਜੇ ਹੋਰ ਜੂਸ ਜਾਸ ਮੈਂ ਕੁਛ ਨਹੀਂ ਪੀਂਦੀ ਹੈਗੀ।
ਚੱਲ ਠੀਕ ਆ, ਮੈਂ ਜਾ ਕੇ ਥੋੜ੍ਹਾ ਜਿਹਾ ਕੰਮ ਪਿਆ ਗਾ ਰਸੋਈ ਦਾ, ਉਹ ਨਿਬੇੜ ਲਾਂ।
ਕਰ ਲੈ, ਕਰ ਲੈ।
ਤੇ ਕਾਸੇ ਦੀ ਲੋੜ ਹੋਈ ਮੈਨੂੰ ਬਾਜ ਮਾਰ ਦੀਂ।
ਕੋਈ ਨਹੀਂ, ਕੋਈ ਨਹੀਂ, ਮੈਂ ਆਪੇ ਚੱਕ ਕੇ ਖਾ ਲੂੰ ਜੇ ਲੋੜ ਹੋਈ।
ਚੰਗਾ, ਪੈ ਜਾ ਹੁਣ, ਆਰਾਮ ਕਰ ਲੈ।
ਚੰਗਾ।
ਕੀ ਕਰੀ ਜਾਂਦੇ ਬੀਬੀ?
ਬਸ ਆਹ ਦੋ ਕੁ ਭਾਂਡੇ ਸੀਗੇ, ਇਹ ਸਾਫ਼ ਕਰਕੇ ਆਈ ਹਾਂ।
ਅੱਛਾ।
ਪਹਿਲਾਂ ਤੇ ਨਾਨੀ ਨੂੰ ਲਿਆ ਕੇ ਅੰਦਰ ਪਾਇਆ।
ਖਵਾਤੀ ਰੋਟੀ ਰਾਟੀ?
ਰੋਟੀ ਰਾਟੀ ਤਾਂ ਖਵਾਤੀ ਤੇ ਜੂਸ ਜਾਸ ਵੀ ਪੁੱਛ ਲਿਆ। ਤੂੰ ਵੀ ਉਹਦੀਆਂ ਲੱਤਾਂ ਲੁੱਤਾਂ ਦੱਬ ਦਿਆ ਕਰ ਪੁੱਤ, ਛੇਤੀ ਆਪਣੀ ਜ਼ਮੀਨ ਨਾਂ ਕਰਵਾ ਦੂ।
ਕੋਈ ਨਹੀਂ, ਮੈਂ ਦੱਬ ਦੇਣਾ, ਆਪਾਂ ਤਾਂ ਲਿਆਏ ਵੀ ਜ਼ਮੀਨ ਦੇ ਮਾਰੇ ਹੀ ਆ।
ਹੋਰ ਜ਼ਮੀਨ ਖਾਤਰ ਹੀ ਲਿਆਏ ਆ। ਹੋਰ ਜੇ ਆਪਾਂ ਸੇਵਾ ਕਰਾਂਗੇ, ਛੇਤੀ ਆਪਣੇ ਨਾਂ ਕਰਵਾਊਗੀ।
ਨਾ, ਮੈਂ ਕੋਈ ਨਹੀਂ, ਦੱਬ ਦੇਣਾ ਲੱਤਾਂ ਲੁੱਤਾਂ ਤਾਂ।
ਹੋਰ ਜਾ ਉਹਦੀਆਂ ਲੱਤਾਂ ਦੱਬ ਤੇ ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ, ਮੈਂ ਨਿਬੇੜ ਕੇ ਫੇਰ ਪੁੱਛਦੀ ਆ ਉਹਨੂੰ ਜੂਸ ਦਾ।
ਚੰਗਾ ਬੀਬੀ।
ਠੀਕ ਹੈ ਪੁੱਤ।
ਲੈ ਨਾਨੀ, ਤੇਰੀਆਂ ਲੱਤਾਂ ਦੱਬ ਦੇਣਾ ਮੈਂ।
ਨਹੀਂ, ਲੱਤਾਂ ਮੇਰੀਆਂ ਦੁਖਦੀਆਂ ਨਹੀਂ ਹੈਗੀਆਂ, ਕੁਛ ਨਹੀਂ ਹੋਇਆ ਮੈਨੂੰ। ਮੈਨੂੰ ਆਰਾਮ ਕਰ ਲੈਣ ਦੇ, ਪਈ ਰਹਿਣ ਦੇ, ਮੇਰਾ ਕੁਛ ਨਹੀਂ ਦੁਖਦਾ ਹੈਗਾ। ਹੁਣ ਤਾਂ ਤੂੰ ਲੱਤਾਂ ਦੱਬ ਦੇਂਗਾ, ਸੁਭਾਅ ਪੈ ਜੂ ਮੈਨੂੰ, ਫਿਰ ਤੂੰ ਖੇਤ 'ਚ ਬੀਜੀ ਹੋ ਜਾਏਗਾ, ਜੀਰੀ ਲਾਉਣ ਲੱਗ ਜਾਏਗਾ, ਫਿਰ ਕੌਣ ਦੱਬੂ? ਉਹ ਕੰਮ 'ਚ ਬੀਜੀ ਰਹਿੰਦੀ ਹੈ।
ਮੈਂ ਕਿਹਾ ਮੈਂ ਵਿਹਲਾ ਸੀ, ਦੱਬ ਦੇਣਾ।
ਨਹੀਂ, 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 ਵਿਹਲਾ ਨਹੀਂ, ਹੁਣ ਖੇਤੀ ਦਾ ਕੰਮ ਚੱਲ ਪੂ। 3 ਮਹੀਨੇ ਨਹੀਂ ਨਿਕਲਿਆ ਜਾਣਾ ਚਾਰ ਖੇਤ 'ਚੋਂ। ਫਿਰ ਪਾਣੀ ਲਾ ਲੈ, ਉਹ ਕਰ ਲੈ, ਰੇਹ ਸਿੱਟ ਲੈ, ਫਲਾਨਾ ਕਰ ਲੈ, ਢਿਮਕਾ ਕਰ ਲੈ। ਇਹ ਤਾਂ ਹੁਣੀ ਹੋਣਾ ਹੈ, ਜੇ 2 ਦਿਨ ਵਿਹਲਾ ਹੈ।
ਚੱਲ ਠੀਕ ਹੈ ਨਾਨੀ।
ਮੇਰੀਆਂ ਨੂੰ ਕੁਛ ਨਹੀਂ ਹੋਇਆ ਮੇਰੇ ਲੱਤਾਂ ਨੂੰ।
ਚੱਲ ਠੀਕ ਹੈ ਨਾਨੀ, ਜਿਵੇਂ ਤੈਨੂੰ ਚੰਗਾ ਲੱਗਦਾ ਫਿਰ।
ਠੀਕ ਹੈ, ਵਧੀਆ ਹੈ। ਬਾਹਲਾ ਵਹਿਮ ਨਾ ਕਰੋ ਮੇਰਾ। ਹੁਣ ਕੀ ਸੋਚਾਂ, ਹੁਣ ਦਿਮਾਗ 'ਚ ਗੱਲ ਪਾਉਣੀ ਆ, ਸਾਰਾ ਦਿਨ ਮਾਂ ਪੁੱਤ ਉੱਤੇ ਫਿਰਦੇ ਨੇਗੇ। ਹੁਣ ਜ਼ਮੀਨ ਦੀ ਗੱਲ ਕਰਾਂ ਇਹਨਾਂ ਨਾਲ ਵੀ ਭਾਈ ਜਿਹੜੇ ਦੋ ਖੁੱਡਾਂ ਆਉਂਦੇ ਨੇਗੇ, ਠੇਕੇ ਹਿੱਸੇ ਵਾਲੇ ਕੀ ਦਿੰਦੇ ਨੇਗੇ, ਤੁਸੀਂ ਆਪਦੇ ਨਾਂ ਕਰਾ ਲਓ, ਚਾਹੇ ਵੇਚ ਆਇਓ, ਚਾਹੇ ਆਪਦੀ ਉੱਥੇ ਵਾਹੀ ਬੀਜੀ ਦੇ ਦਿਓ। ਮੇਰੇ ਨੂੰ ਤਾਂ ਦੋ ਵੇਚ ਠੇਕੇ ਵਾਲੇ ਦਿੰਦੇ ਨਹੀਂ ਹੈਗੇ ਚੱਜ ਨਾਲ, ਠੇਕਾ ਹੈਗਾ ਬਾਹਲਾ ਮਹਿੰਗਾ। ਵੀ ਇਹਨਾਂ ਨੂੰ ਕਹਿੰਦੇ ਆ ਵੀ ਲੈ ਭਾਈ ਜ਼ਮੀਨ ਕਰਾ ਹੀ ਲਓ, ਮੈਥੋਂ ਸਾਰਾ ਦਿਨ ਫਿਰਦੇ ਰਹਿੰਦੇ ਨੇ, ਕਦੇ ਕੁਛ ਲਿਆ ਦੇ, ਕਦੇ ਕੁਛ ਲਿਆ ਦੇ, ਕਦੇ ਕੁਛ ਲਿਆ ਦੇ। ਚੱਲ ਹੁਣ ਇਹਨਾਂ ਦੇ ਨਾਂ ਕਰਾਉਣੀ, ਇਹ ਕੀ ਪਤਾ ਸਾਂਸਾਂ ਗਰਾਸਾਂ ਦਾ ਕਦੋਂ ਮੁੱਕ ਜਾਵਾਂ, ਪਤਾ ਨਹੀਂ ਲੱਗਦਾ ਬੰਦੇ ਦਾ ਵੀ ਕਦੋਂ ਵਗ ਜੇ। ਨਹੀਂ ਸਿਆਣੇ ਬੰਦੇ ਦਾ ਤਾਂ ਭਰੋਸਾ ਹੀ ਨਹੀਂਗਾ, ਹੁਣ ਤਾਂ ਗੱਭਰੂ ਜਵਾਨ ਦਾ ਨਹੀਂ ਭਰੋਸਾ ਕਿਸੇ ਦਾ, ਮੇਰੇ ਵਰਗੀ ਦਾ ਕੀ ਭਰੋਸਾ ਹੈਗਾ। ਕਰਾਉਣ ਦੀ ਕਰ ਪਰੇ। ਹੁਣ ਹੋਰ ਗੱਲ ਵੀ ਦਿਮਾਗ 'ਚ ਆਉਂਦੀ ਹੈ ਵੀ ਕਿਤੇ ਛਿੰਦਰ ਵੀ ਨਾ ਗੁੱਸਾ ਕਰ ਜੇ, ਉਹ ਕਹਦੇ ਵੀ ਇਹਨਾਂ ਦੇ ਨਾਂ ਜ਼ਮੀਨ ਲਵਾਤੀ, ਮੇਰਾ ਕਿਹੜਾ ਪੁੱਤ ਨਹੀਂ ਰਹਿੰਦਾ ਤੀ ਤੇਰੇ ਕੋਲ 2 ਸਾਲ ਲਾਏ ਤੇ, ਵੀ ਫਿਰ ਮੈਂ ਆਏਂ ਵੀ ਮਰ ਜੂੰਗੀ, ਵੀ ਫਿਰ ਇਹ ਕਿੱਧਰ ਕਿੱਧਰ ਜਾਵਾਂ। ਚੱਲ ਦੇਖੀ ਜਾਊਗੀ ਭੈਣ ਦੀ ਮੇਰਾ, ਇਹ ਰੁੱਸ ਜੂ ਰੁੱਸ ਜਾਣ ਦੇ, ਕੇਰਾਂ ਇਹਨਾਂ ਦੇ ਨਾਂ ਤਾਂ ਕਰਾਵਾਂ। ਅਵਤਾਰ, ਉਰੇ ਆ।
ਹਾਂ ਨਾਨੀ, ਕੀ ਹੈ?
ਮੈਂ ਤੈਨੂੰ ਐਂ ਕਹਿੰਦੀ ਤੀ ਵੀ ਹਿੱਸਾ ਠੇਕਾ ਮੈਨੂੰ ਚੱਜ ਨਾਲ ਦਿੰਦੇ ਨਹੀਂ ਹੈਗੇ, ਤੂੰ ਆਪਦੇ ਦੋ ਖੁੱਡ ਨਾਂ ਕਰਾ ਲੈ। ਤੁਸੀਂ ਮੇਰੀ ਕਰਦੇ ਹੋ ਸੇਵਾ, ਦੋਨੇ ਮਾਂ ਪੁੱਤ ਉੱਤੇ ਲਟਕੇ ਹੋਏ ਹੋਗੇ, ਵੀ ਤੁਸੀਂ ਸੇਵਾ ਕਰਦੇ ਹੋਗੇ, ਉਹਨੂੰ ਨਾ ਲੱਗ ਜੇ ਛੋਟੀ ਨੂੰ ਪਤਾ, ਤੁਸੀਂ ਜ਼ਮੀਨ ਕਰਾ ਲਓ।
ਨਾ ਨਾਨੀ, ਅਸੀਂ ਤੈਨੂੰ ਜ਼ਮੀਨ ਦੇ ਮਾਰੇ ਥੋੜੀ ਲੈ ਕੇ ਆਏ ਆਂ, ਅਸੀਂ ਤਾਂ ਤੈਨੂੰ ਸੇਵਾ ਕਰਨ ਦੇ ਮਾਰੇ ਲੈ ਕੇ ਆਉਂਦੇ ਆਂ।
ਜ਼ਮੀਨ ਦੇ ਮਾਰੇ ਨਹੀਂ ਲੈ ਕੇ ਆਏ, ਫਿਰ ਹੁਣ ਜਦੋਂ ਇਹ ਮੇਰੇ ਕੀ ਪਤਾ ਸਾਹ ਕਦੋਂ ਵਗ ਜਾਣ।
ਐ ਨਾਨੀ, ਤੂੰ ਐ ਥੋੜੀ ਤੈਨੂੰ ਕੁਛ ਹੋਣ ਦਿੰਨੇ ਹੈਗੇ।
ਸ਼ੂਗਰ ਦਾ ਮਰੀਜ਼ ਆਂਗੀ, ਇਹ ਤਾਂ ਤੁਰਿਆ ਜਾਂਦਾ ਬੰਦਾ ਚੰਗਾ ਭਲਾ ਗੱਭਰੂ ਜਵਾਨ ਵਗ ਜਾਂਦਾ, ਮੈਂ ਤਾਂ ਫਿਰ ਵੀ ਬੁੜੀ ਆ।
ਨਾ ਨਾਨੀ, ਜੇ ਅਸੀਂ ਜ਼ਮੀਨ ਕਰਾ ਲਈ, ਛਿੰਦਰ ਮਾਸੀ ਗੁੱਸਾ ਕਰ ਜੂਗੀ।
ਗੁੱਸਾ ਕਰੂ ਕਰੀ ਜਾਵੇ, ਫਿਰ ਹੁਣ ਮੈਂ ਉਹਨੂੰ ਮੂੰਹ ਤੇ ਕਹਿ ਦੂੰ, ਜਿਉਂਦੀ ਕੋਈ ਕਹਿ ਦੂੰ ਵੀ ਸੇਵਾ ਤਾਂ ਮੇਰੀ ਇਹ ਕਰਦੇ ਨੇ। ਜਿੱਦੇ ਤੇਰੇ ਕੋਲੇ ਅੰਮ੍ਰਿਤਪਾਲ ਛੱਡ ਕੇ ਆਏ, ਤੂੰ ਉਹਦੀ ਮੇਰੇ ਕੋਲੇ ਆਉਂਦੀ ਵੀ ਤੂੰ ਇੱਥੇ ਕਿਉਂ ਆ ਗਈ, ਜਦੋਂ ਤੈਨੂੰ ਅੰਮ੍ਰਿਤਪਾਲ ਸਾਂਭਦਾ ਸੀਗਾ।
ਚੱਲ ਕੋਈ ਨਾਨੀ, ਤੂੰ ਪੈ ਜਾ, ਤੈਨੂੰ ਚਾਹ ਚੂਹ ਬਣਾ ਕੇ ਲਿਆਉਣੇ ਆ।
ਆਪਦੀ ਰਾਏ ਕਰੋ, ਅੱਜ ਸਵੇਰ ਚ ਆਪਾਂ ਕਰਾ ਕੇ ਆਉਨੇ ਆ। ਮੈਂ ਤੈਨੂੰ ਦੱਸਾਂ, ਆਪਾਂ ਉਹਨੂੰ ਪਤਾ ਨਹੀਂ ਲੱਗਣ ਦੇਣਾ।
ਚੱਲ ਠੀਕ ਹੈ ਨਾਨੀ। ਆਹੋ। ਪੈ ਜਾ ਤੂੰ ਫਿਰ।
ਮੈਂ ਪੈ ਜੂੰਗੀ।
ਮੈਂ ਬੀਬੀ ਨੂੰ ਕਹਿਣਾ ਹੈਗਾ, ਤੈਨੂੰ ਚਾਹ ਬਣਾ ਕੇ ਲਿਆ ਦੂਗੀ।
ਕੋਈ ਨਹੀਂ, ਚਾਹ ਚੂਹ ਤਾਂ ਮੈਂ ਜਦੋਂ ਲੋੜ ਹੋਊ ਮੈਂ ਬੋਲ ਮਾਰ ਕੇ ਕਰਾ ਲੂੰ ਚਾਹ ਤਾਂ। ਚਾਹ ਦੀ ਤਾਂ ਤੁਸੀਂ ਸੋਚ ਨਾ ਕਰਿਆ ਕਰੋ ਮੇਰੀ।
ਚੰਗਾ ਨਾਨੀ।
ਖਾਣ ਪੀਣ ਦੀ ਤਾਂ।
ਮਾਂ, ਕੀ ਕਰੀ ਜਾਂਦੀ ਹੈਗੀ?
ਆ ਸਾਂਭ ਸਮਾਈ ਆ ਦੁੱਧ।
ਛੱਡ ਪਰੇ, ਮੁਰਗੀ ਤਾਂ ਫਸ ਗਈ।
ਅੱਛਾ।
ਨਾਨੀ ਤਾਂ ਜ਼ਮੀਨ ਕਰਾਉਣ ਨੂੰ ਕਹਿੰਦੀ ਹੈਗੀ।
ਅੱਛਾ।
ਹਾਂ, ਮੈਨੂੰ ਕਹਿੰਦੀ ਸੀ, ਕਹਿੰਦੀ ਤੇਰੀ ਮਾਸੀ ਸਿੰਦਰ ਨੂੰ ਨਾ ਪਤਾ ਲੱਗ ਜੇ ਤੇ ਜ਼ਮੀਨ ਕਰਾ ਲਓ।
ਅੱਛਾ, ਫਿਰ ਸਵੇਰੇ ਵਗ ਜਾਓ।
ਹਾਂ, ਵਗ ਜਾਂਗੇ। ਮੈਂ ਗੱਲੀਂ ਬਾਤੀਂ ਐ ਵੀ ਪੁੱਛ ਲਿਆ ਵੀ ਉਹਦੇ ਨਾਂ ਤਾਂ ਨਹੀਂ ਕਰਵਾਉਂਦੀ। ਉਹ ਤਾਂ ਜਵਾਬ ਦੇ ਗਈ, ਕਹਿੰਦੀ ਤੁਸੀਂ ਆਪਦੇ ਨਾਂ ਕਰਵਾ ਲਓ, ਕਹਿੰਦੀ ਦੋਨੇ ਮਾਂ ਪੁੱਤ ਮੈਨੂੰ ਇੰਨਾ ਤਾਂ ਸਾਂਭਦੇ ਹੋਗੇ।
ਚੱਲ ਵਧੀਆ ਪੁੱਤ, ਦੋ ਦਿਨਾਂ ਦੀ ਸੇਵਾ
ਹਾਂ, ਜਿਹੜੇ ਇੱਕ ਅੱਧਾ ਦਿਨ ਆਪਣਾ ਲੰਘੂਗਾ ਨਾ ਜ਼ਮੀਨ ਕਰਾਉਣ ਤੋਂ, ਦੁੱਗਣੀ ਸੇਵਾ ਕਰ।
ਠੀਕ ਆ, ਤੜਕੇ ਸੁਨੇਹੀ ਲੈ ਜੀਂ, ਆਥਣੇ ਲੰਬਰਦਾਰ ਨੂੰ ਕਹਿ ਆਈਂ ਜਾ ਕੇ।
ਹਾਂ, ਉਹ ਤਾਂ ਮੈਂ ਆਪ ਹੀ ਕਰ ਲੂੰਗਾ।
ਬਸ ਫਿਰ ਬਾਹਲੇ ਦਿਨ ਨਾ ਪਾ ਕਿਤੇ।
ਨਾ ਨਾ, ਕੱਲ ਨੂੰ ਕਰਾ ਲੈਨੇ ਆ ਫਿਰ।
ਕੱਲ ਨੂੰ ਲੈ ਜੀਂ।
ਠੀਕ ਹੈ ਬੀਬੀ।
ਮੈਂ ਉਹਨੂੰ ਜੂਸ ਬਣਾ ਕੇ ਦੇ ਕੇ ਆਉਣੀ ਆ।
ਹਾਂ, ਹਾਂ।
ਠੀਕ ਆ, ਚੰਗਾ ਫਿਰ।
ਲੈ, ਮੁਰਗੀ ਤਾਂ ਆਪ ਹੀ ਜਾਲ 'ਚ ਫਸ ਗਈ। ਕਿੱਦੇ ਦੀ ਫਿਰਦੀ ਸੀ, ਮੈਂ ਵੀ ਅੱਖ ਸੀ 5 ਕਿੱਲਿਆਂ ਤੇ ਵੀ 5 ਕਿੱਲੇ ਮੇਰੇ ਪੁੱਤ ਦੇ ਨਾਂ ਹੋ ਜਾਣ, ਕਿਤੇ ਛਿੰਦਰ ਨਾ ਲੈ ਜੇ। ਲੈ ਵਧੀਆ ਹੋਇਆ, ਆ ਤਾਂ ਕਿਹੜਾ ਆਪ ਹੀ ਕਹਿਤਾ ਉਹਨੇ, ਮੈਂ ਤਾਂ ਸਕੀਮ ਲਾਉਂਦੀ ਸੀ ਹਜੇ। ਚੱਲ ਵਧੀਆ ਹੋਇਆ, ਸਵੇਰੇ ਸੁਨੇਹੀ ਭੇਜ ਕੇ ਮੰਗਾ ਲੂੰਗੀ। ਲੈ ਮਾੜਾ ਜਿਹਾ ਉਹਨੂੰ ਜੂਸ ਬਣਾ ਕੇ ਦੇ ਆਵਾਂ, ਆਹੀ ਦੇ ਆਉਣੀ ਆ। ਚੱਲ ਪੀ ਲੂਗੀ, ਸੇਵਾ ਕਰੀਏ 2 ਦਿਨ। ਉਰੇ ਆ ਭਾਈ, ਮੇਰੀ ਗੱਲ ਵੀ ਸੁਣ ਲਓ।
ਹਾਂ ਬੀਬੀ, ਕੀ ਹੈ?
ਉਹਨੂੰ ਵੀ ਕਰ ਲੈਂਦਾ ਹੁਣ ਵੀਰਪਾਲ ਨੂੰ ਫੋਨ, ਕਾਏ ਦਿਨ ਹੋ ਗਏ ਜ਼ਮੀਨ ਨੂੰ, 4-5 ਦਿਨ ਹੋ ਗਏ ਨਾਂ ਕਰਵਾਈ ਨੂੰ।
ਲੈ ਬੀਬੀ, ਤੇਰੇ ਸਾਹਮਣੇ ਹੀ ਲਾ ਲੈਣਾ ਫੋਨ, ਲੈ ਹੁਣੇ ਹੀ ਲਾ ਲੈਣਾ।
ਹੋਰ ਕੁਛ ਤਾਂ ਕਹੇ ਉਹਨੂੰ ਵੀ ਭਾਈ ਹੁਣ ਤਾਂ ਆ ਜਾ, ਹੁਣ ਤਾਂ ਆਪਦਾ ਘਰ ਸਾਂਭ ਲੈ, ਹੁਣ ਤਾਂ ਤੁਹਾਡੇ 5 ਕਿੱਲੇ ਨਾਂ ਕਰਵਾਤੇ ਮੈਂ।
ਹੈਲੋ।
ਹੈਲੋ।
ਹਾਂਜੀ।
ਵੀਰਪਾਲ, ਹੁਣ ਤਾਂ ਨਾਨੀ ਤੋਂ ਜ਼ਮੀਨ ਵੀ ਕਰਾ ਲਈ, ਹੁਣ ਤਾਂ ਆ ਜਾਂਦੀ।
ਮੈਨੂੰ ਕੋਈ ਜ਼ਮੀਨ ਦਾ ਲਾਲਚ ਨਹੀਂ, ਜੇ ਨਾਨੀ ਤੋਂ ਜ਼ਮੀਨ ਕਰਾ ਲਈ ਨਾ, ਇਸ ਲਾਲਚ ਨਹੀਂ ਮੈਂ ਆਉਂਦੀ, ਠੀਕ ਹੈ?
ਹੋਰ ਤੂੰ?
ਜਿੰਨਾ ਚਿਰ ਨਾਨੀ ਸਿਵਿਆਂ 'ਚ ਨਹੀਂ ਜਾਂਦੀ, ਮੈਂ ਨਹੀਂ ਆਉਂਦੀ ਓਨਾ ਚਿਰ।
ਆ ਸੁਣ ਲੈ ਬੀਬੀ, ਕਹਿੰਦੀ ਜਿੰਨਾ ਚਿਰ ਨਾਨੀ ਸਿਵਿਆਂ 'ਚ ਨਹੀਂ ਨਾ ਜਾਂਦੀ, ਮੈਂ ਤਾਂ ਓਨਾ ਚਿਰ ਨਹੀਂ ਆਉਂਦੀ।
ਫਿਰ ਨਾਨੀ ਦੀ ਸੇਵਾ ਤਾਂ ਹੁਣ ਪੁੱਤ ਮਾੜੀ ਮੋਟੀ ਤਾਂ ਕਰਨੀ ਪਊ ਆਪਾਂ ਨੂੰ।
ਤੁਸੀਂ ਕਰ ਲਓ ਸੇਵਾ, ਨਾਨੀ ਲਿਆਇਓ, ਤੁਸੀਂ ਕਰ ਲਓ, ਮੈਂ ਕਿਹੜਾ ਹਟਾਉਣੀ ਹੈ ਤੁਹਾਨੂੰ ਸੇਵਾ ਕਰਨ ਤੋਂ।
ਚੱਲ ਸਾਥੋਂ ਨਹੀਂ ਤੇਰੇ ਨਾਲ ਲੜਿਆ ਜਾਂਦਾ।
ਇਹ ਤਾਂ ਲੈ ਅੜੀ ਕਰਕੇ ਬਹਿ ਗਈ। ਮੈਂ ਕਿਹੜਾ ਕਿਸੇ ਖਾਤਰ ਕੀਤਾਗਾ, ਤੁਹਾਡੇ ਖਾਤਰ ਹੀ ਕੀਤਾਗਾ।
ਮੈਂ ਤਾਂ ਬੀਬੀ ਤੈਨੂੰ ਕਿਹਾ ਹੀ ਸੀ, ਮੈਂ ਕਿਹਾ ਉਹਨੇ ਕਿੱਥੇ ਆਉਣਾ ਹੈ। ਜਦੋਂ ਉਹਨੇ ਲਖੀਰ ਹੀ ਖਿੱਚਤੀ, ਕਹਿੰਦੀ ਤੁਸੀਂ ਰੱਖ ਲਓ ਨਾਨੀ ਨੂੰ।
ਚੱਲ ਦੇਖ ਲੈ ਭਾਈ, ਮਰਜ਼ੀ ਹੈ ਤੁਹਾਡੀ।
ਚੱਲ ਵੀ ਮੈਂ ਤਾਂ ਫਿਰ ਆਪਦਾ ਕੰਮ ਜਾਣਾ ਹੈਗਾ।
ਮੈਂ ਤਾਂ ਤੁਹਾਡੇ ਖਾਤਰ ਚੰਗੇ ਹੀ ਕੀਤਾ ਸੀਗਾ, ਤੁਸੀਂ ਤਾਂ ਮਾੜਾ ਸਮਝਦੇ ਹੋਗੇ।
ਅਵਤਾਰ।
ਕੀ ਹੈ?
ਰੋਟੀ ਲਿਆਂਦਾ।
ਆਪੇ ਚੱਕ ਕੇ ਖਾ ਆ।
ਆਪੇ ਚੱਕ ਕੇ ਕਿਉਂ ਖਾ ਆਵਾਂ ਵੇ? ਮੈਂ ਤਾਂ ਬਿਮਾਰ ਹੋ ਰਹੀ ਹਾਂ।
ਉਹ ਤਾਂ ਤੂੰ ਬਾਹਲੀ ਕਹਿੰਦੀ ਹੁੰਦੀ ਸੀ ਮੈਂ ਤੰਦਰੁਸਤ ਹਾਂ, ਮੈਂ ਤੰਦਰੁਸਤ ਹਾਂ, ਹੁਣ ਤੁਰਿਆ ਵੀ ਨਹੀਂ ਜਾਂਦਾ, ਆਪੇ ਖਾ ਆ ਜਾ ਕੇ, ਮੈਥੋਂ ਨਹੀਂ ਲਿਆਂਦੀ ਜਾਂਦੀ।
ਨਾ, ਇਹ ਚ ਪਾਣੀ ਬਦਲ ਦੇ, ਕਾਏ ਦਿਨਾਂ ਦਾ ਪਿਆ ਤਾਂ।
ਤੇ ਫਿਰ ਪਾਣੀ ਨੂੰ ਕੀ ਹੋ ਗਿਆ? ਢਕਿਆ ਤਾਂ ਪਿਆ, ਚੱਕ ਕੇ ਪੀ ਲੈ। ਹੁਣ ਭਾਲਦੀ ਆ ਫਰਿੱਜ ਵਾਲਾ ਪਾਣੀ।
ਚੱਲ ਠੀਕ ਹੈ।
ਕੰਮ ਧੰਦੇ ਨੂੰ ਜਾਂਦੇ ਨੂੰ ਮਗਰ ਲੱਗ ਜੂ ਬੋਲ ਮਾਰਨ।
ਚੰਗਾ, ਠੀਕ ਹੈ। ਕੁੜੇ ਬਲਜੀਤ।
ਕੀ ਆ?
ਨਹੀਂ ਤਾਂ ਰੋਟੀ ਲਿਆ ਦੇ, ਨਾ ਆ ਪਾਣੀ ਬਦਲ ਦੇ।
ਪਾਣੀ ਨੂੰ ਕੀ ਹੋਇਆਗਾ? ਪਰਸੋਂ ਤਾਂ ਪਾਣੀ ਪਾਇਆਗਾ। ਪਹਿਲਾਂ ਤਾਂ ਮੁੰਡਾ ਕੰਮ ਜਾਂਦਾ ਸੀ, ਉਹ ਟੋਕਤਾ ਤੈਂ। ਹੁਣ ਮੈਂ ਕੰਮ ਕਰੀ ਜਾਨੀ ਆ, ਮੈਨੂੰ ਤਪਾਈ ਜਾਨੀ ਆ।
ਨਾ ਫਿਰ 3 ਦਿਨ ਹੋ ਗਏ ਇਹ ਚ ਪਾਣੀ ਪਾਏ ਨੂੰ, ਰੋਟੀ ਕਾ ਕਿੰਨਾ ਟਾਈਮ ਹੋ ਗਿਆ ਰੋਟੀ ਨੂੰ, ਸਾਰਿਆਂ ਨੇ ਖਾ ਲਈ, ਮੈਨੂੰ ਵੀ ਲਿਆ ਦੇ।
ਮੈਂ ਕੰਮ ਕਰੀ ਜਾਨੀ ਆ, ਹੈ ਰੋਟੀ ਬਣਾਈ ਨਹੀਂ, ਬਹਿ ਜਾ ਨਿਚਲੀ, ਰੋਟੀ ਵੀ ਲਿਆ ਦਾਂਗੇ, ਕਦੋਂ ਬਣਾ ਲਈ।
ਵਾਖਰੂ, ਹੁਣ ਤਾਂ ਮੈਨੂੰ ਭੁੱਖ ਲੱਗੀ ਤੀ, ਹੁਣ ਮੈਂ ਰੋਟੀ ਮੰਗੀ ਤੀ।
ਆਈਂ ਭੁੱਖੀ ਨਹੀਂ ਮਰਦੀ ਤੂੰ।
ਉਹ ਟੱਪ ਟੱਪ ਕੇ ਵਗ ਗਿਆ, ਤੂੰ ਟੱਪਣ ਲੱਗ ਗਈ।
ਟੱਪਣ ਲੱਗ ਗਈ, ਕਾਹਤੋਂ ਟੱਪ ਦਿਆਂਗੇ? ਤੇਰੇ ਕਰਕੇ ਮੇਰੀ ਨੂੰਹ ਨਹੀਂ ਆਉਂਦੀ ਘਰੇ।
ਉਹ ਤਾਂ ਪਾਂਤ ਸਰਾਣੀ ਬਹਿੰਦੇ ਤੇ ਹੁਣ ਟੁੱਕ ਦੀ ਬੁਰਕੀ ਨਹੀਂ ਫੜਾਉਂਦੇ ਹੈਗੇ। ਹੁਣ ਭੱਜ ਭੱਜ ਪੈਂਦੇ ਨੇਗੇ, ਲੋੜਾ ਪੈ ਗਿਆ। ਮੈਂ ਤਾਂ ਉਹਦੇ ਵੀ ਹੱਥ ਵੜਾ ਤੇ ਛੋਟੀ ਦੇ ਵੀ। ਹੁਣ ਕੋਈ ਗੱਲ ਨਹੀਂ ਕਰਦਾ। ਉਦੋਂ ਕਹਿੰਦੀ ਆਏ ਆ ਫਲਾਨਾ ਢਿਮਕਾ ਢਿਮਕਾ। ਚੱਲ ਭਾਈ ਠੀਕ ਹੈ, ਮੈਂ ਤਾਂ ਉਹਦੇ ਵੀ ਹੱਥ ਵੜਾ ਤੇ ਨਾ ਆਪਦੇ ਵੜਾ ਲਏ। ਬਸ ਕੀ ਬਣੂਗਾ ਹੁਣ?
ਅੱਛਾ, ਅਸੀਂ ਜ਼ਮੀਨ ਦੇ ਭੁੱਖੇ ਸੀਗੇ? ਜੇ ਤੂੰ ਮਰ ਜਾਂਦੀ ਫੇਰ ਵੀ ਮੇਰੀ ਅੱਧੀ ਨੌ ਚੜ ਜਾਂਦੀ।
ਫਿਰ
ਤੈਂ ਆਖਿਆ ਵੀ ਨੌ ਕਰਵਾ ਲੂ, ਮੇਰੇ ਮੁੰਡੇ ਨੂੰ ਆਪ ਕਿਹਾ ਤੈਂ।
ਅੱਧੀ ਤਾਂ ਚੜਦੀ, ਫਿਰ ਉਹਦੇ ਨਾਲ ਵੀ ਚੜਦੀ।
ਫਿਰ ਤੈਂ ਆਪ ਤੋਂ ਕਰਾਈ ਆ, ਅਸੀਂ ਤਾਂ ਕਿਹਾ ਨਹੀਂ ਤੈਨੂੰ।
ਕੁੜੇ ਉਦੋਂ ਤਾਂ ਏਸੀ ਥੱਲੇ ਪਾਉਂਦੇ ਸੀਗੇ, ਮੈਂ ਪੈਂਦੀ ਨਹੀਂ ਸੀ। ਹੁਣ ਮੈਨੂੰ ਆ ਸਿੱਟਿਆ ਪਿਆ ਬਾਹਰ ਗਏ, ਤੌੜੇ 'ਚ ਮੇਰਾ ਪਾਣੀ ਹੈ।
ਫਿਰ ਤੌੜੇ 'ਚ ਠੰਡਾ ਗਾ, ਫਰਿੱਜ ਦਾ ਪੀ ਕੇ ਬਿਮਾਰ ਹੋਣਾਗਾ।
ਹਾਂ।
ਫਿਰ ਮਰੇਂਗੀ ਇੱਥੇ।
ਉਦੋਂ ਕਿਵੇਂ ਦਿੰਦੀ ਤੀ ਫਰਿੱਜ 'ਚੋਂ ਕੱਢ ਕੱਢ ਕੇ ਠੰਡੇ ਤੱਤੇ।
ਤੱਤੇ ਠੰਡੇ ਕਵੇਂ ਕਰਦੀ ਹੈਗੀ, ਬਾਹਲਾ ਤਪਾ ਰੱਖਿਆ ਤੈਂ ਤਾਂ ਮੈਨੂੰ।
ਹੁਣ ਤਪ ਗਈ ਜਦੋਂ 5 ਕਿੱਲੇ ਨੌ ਹੋ ਗਏ।
ਇਹ ਕਿਵੇਂ ਰਫਤਾਰ ਦੀ ਅੰਮੀ ਦੀ ਅੰਮ੍ਰਿਤ ਦੀ ਨਾਨੀ ਨੂੰ ਗਾਲੀ ਬੜੀਆਂ ਦੇਈ ਜਾਂਦੀ ਹੈ। ਜ਼ਮੀਨ ਜਮੂਨ ਵੀ ਮੈਨੂੰ ਲੱਗਦਾ ਕਰਾ ਲਈ ਨਾਮ ਇਹਨਾਂ ਦੇ। ਅੰਮ੍ਰਿਤ ਨੂੰ ਫੋਨ ਕਰਦਾ ਯਾਰ, ਉਹਨੂੰ ਕਹਿਣਾ ਵੀ ਐਂ ਕਰਕੇ ਆਹ ਕੰਮ ਹੋ ਰਿਹਾ ਭਾਈ, ਤੁਸੀਂ ਆਪਦੀ ਨਾਨੀ ਕੋਲੇ ਆਓ ਤੇ ਹਾਲ ਚਾਲ ਪੁੱਛੋ ਇਹਦਾ। ਹੈਲੋ, ਹਾਂ ਬਾਈ, ਕਿਵੇਂ ਆ? ਵਧੀਆ ਵਧੀਆ, ਹੋਰ ਘਰ ਪਰਿਵਾਰ ਠੀਕ ਹੈ? ਅੱਛਾ, ਮੈਂ ਤਾਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ। ਹਾਂ ਹਾਂ, ਤੇ ਉਹ ਆਪਣੀ ਜਿਹੜਾ ਤੇਰੀ ਨਾਨੀ ਨਹੀਂ ਆਈ ਹੋਈ ਤੁਹਾਡੀ ਇੱਥੇ, ਅਵਤਾਰ ਕੇ ਰਹਿੰਦੀ ਆ ਹੁਣ ਇੱਥੇ ਮਾਸੀ ਕੋਲੇ ਤੇਰੀ ਲਵੇ। ਤੇ ਉਹ ਐਂ ਸੀਗਾ, ਅੱਜ ਨਾ ਮੈਂ ਲੰਘਿਆ ਜਾਂਦਾ ਸੀਗਾ ਹੁਣ, ਮੈਨੂੰ ਲੱਗਦਾ ਉਹਨੇ ਜ਼ਮੀਨ ਜਮੂਨ ਵੀ ਨਾਮ ਲਵਾ ਲਈ ਹੈ ਨਾ। ਹਾਂ ਹਾਂ, ਲਵਾ ਲਈ, ਉਹ ਮੈਨੂੰ ਵੀ ਪਤਾ। ਉਹ ਪਹਿਲਾਂ ਤਾਂ ਵੀ ਉਹਨੂੰ ਵਧੀਆ ਰੱਖਦੇ ਸੀਗੇ, ਜਿਵੇਂ ਹੁਣ ਵੀ ਚਲੋ ਏਸੀ ਊਸੀ 'ਚ ਪਾਉਂਦੇ ਹੋਣੇ ਹੈ ਨਾ, ਵਧੀਆ ਰੱਖਦੇ ਸੀਗੇ। ਤੇ ਹੁਣ ਆ ਵੀ ਵਾਹਵਾ ਲੜੀ ਜਿਹੀ ਜਾਂਦੀ ਸੀ ਤੇਰੀ ਮਾਸੀ ਉਹਦੇ ਨਾਲ। ਹਾਂ, ਵੀ ਤੂੰ ਮਰ ਜਾ, ਖਪ ਜਾ, ਐਂ ਵਾਹਵਾ ਕੁਛ ਜਿਹਾ ਬੋਲੀ ਜਾਂਦੀ ਸੀ ਯਾਰ। ਤੁਸੀਂ ਆਏ ਨਹੀਂ ਇੱਕ ਵਾਰ ਵੀ? ਮੈਂ ਇਹੀ ਕਹਿੰਦਾ ਸੀ ਤੁਹਾਨੂੰ ਕਿ ਮਾੜਾ ਜਿਹਾ ਇੱਕ ਅੱਧੇ ਦਿਨ ਆ ਕੇ ਜਾਂ ਅੱਜ ਹੀ ਆ ਜਾਓ, ਜਾਂ ਵੀ ਸਾਰ ਲੈ ਜਾਂਦੇ, ਵੀ ਪੁੱਛ ਲੈਂਦੇ ਵੀ ਕੀ ਗੱਲ ਹੈ। ਹਾਂ, ਆ ਜਿਓ ਫਿਰ, ਮੇਰਾ ਨਾਂ ਤਾਂ ਲਿਓ ਨਾ, ਦੇਖ ਵੀ ਮੈਂ ਦੱਸਿਆ ਹਨਾ ਵੀ ਪਿੰਡ ਦਾ ਕੰਮ ਆ, ਕਲੇਸ਼ ਪੈ ਜਾਂਦਾ। ਚੱਲ ਠੀਕ ਆ ਬਾਈ ਫਿਰ, ਚੰਗਾ।
ਬੇ ਅੰਮ੍ਰਿਤ, ਤੈਨੂੰ ਊਈਂ ਤਾਂ ਨਹੀਂ ਕਿਸੇ ਨੇ ਕਹਿਤਾ?
ਨਾ ਨਾ ਮੰਮੀ, ਉਹ ਜਿਹੜਾ ਮੁੰਡੇ ਨੇ ਫੋਨ ਲਾਇਆ ਸੀ ਨਾ ਮੈਨੂੰ, ਉਹਦੇ ਨਾਲ ਬਹੁਤ ਟਾਈਮ ਦੀ ਲਿਹਾਜ਼ ਆ ਮੇਰੀ, ਖੇਡਦੇ ਖੂਡਦੇ ਰਹੇ ਆ ਜਦੋਂ ਉਰੇ ਆਉਂਦਾ ਸੀਗਾ ਮਾਸੀ ਕੋਲੇ ਮੈਂ।
ਹਾਂ। ਅੱਛਾ।
ਹਾਂ, ਤਾਂ ਕਰਕੇ ਕੁਛ ਆਪਾਂ ਜਾ ਕੇ ਦੇਖ ਲੈਂਦੇ ਆ, ਜਾ ਕੇ ਪਤਾ ਲੱਗ ਜੂਗਾ।
ਜਾ ਕੇ ਪਤਾ ਲੱਗੂ ਕਿਤੇ ਊਈਂ ਨਾ ਬਾਬਾ ਗੁਰੂ ਆਪਣੇ ਨਾਲ ਲੜਾ ਦੇਣ ਇਹਨਾਂ ਨੂੰ।
ਨਾ ਨਾ, ਕੋਈ ਨਾ, ਆ ਜਾ। ਲੈ ਮੰਮੀ, ਨਾਨੀ ਦਾ ਪਈ ਆ। ਨਾਨੀ, ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ ਮਾਂ।
ਕਿਵੇਂ ਇੱਥੇ ਧੁੱਪੇ 'ਚ ਬੈਠੀ ਹੈਗੀ?
ਬਸ ਇੱਥੇ ਹਵਾ 'ਚ ਬੈਠੀ ਸੀ ਤਾਂ ਕਰਕੇ।
ਹਵਾ ਤਾਂ ਕਿੱਥੇ ਆ ਇੱਥੇ ਹਵਾ, ਤੂੰ ਅੰਦਰ ਬੈਠ, ਇੱਥੇ ਗਰਮੀ ਵਾਲੀ, ਬਿਮਾਰ ਹੋ ਜਾਏਂਗੀ।
ਚੱਲ ਫਿਰ ਐਂ ਬੈਠੀ ਸੀ ਵੀ ਉਰੀ ਆਰਾਮਦਾਰੀ ਰਹਿੰਦੀ ਹੈਗੀ ਹਵਾ।
ਚੱਲ ਨਾਨੀ, ਅੰਦਰ ਆ ਜਾਗਾ, ਅੰਦਰ ਆ ਜਾ ਅੰਦਰ।
ਨਹੀਂ ਰਾਮਦਾਰੀ, ਆ ਜਾ ਅੰਦਰ, ਲਿਆ ਅੰਬਰ ਤੈਨੂੰ।
ਚੱਕ ਆਇਓ। ਮੈਨੂੰ ਸਭ ਕੁਝ ਦੱਸਤਾ ਮੁੰਡੇ ਨੇ ਵੀ ਅੱਜ ਨਾ ਮਾਸੀ ਨੇ ਝਿੜਕਿਆ ਤੈਨੂੰ।
ਸਾਰਾ ਕੁਝ ਪਤਾ ਤਾਂ ਅਸੀਂ ਤਾਂ ਹੀ ਆਏ ਆ। ਨਾਲੇ ਆ ਸੜੇ ਜੇ ਤੋੜੇ 'ਚ ਪਾਣੀ ਪੀਨੀ ਹੈ ਤੂੰ, ਹੈਂ? ਮੈਨੂੰ ਸਾਰਾ ਪਤਾ ਹੈ ਮੈਨੂੰ, ਮੈਂ ਉਹਦਾ ਕਰ ਦਿੰਨੀ ਆ ਪਤਾ ਉਹਨੂੰ ਜਾ ਕੇ ਹੁਣ।
ਹੋਰ ਇਸੇ 'ਚ ਹੀ ਧਰਤਾ।
ਮੈਨੂੰ ਸਾਰਾ ਪਤਾ ਲੱਗ ਗਿਆ ਗੱਲਾਂ ਦਾ।
ਮਾਸੀ, ਸਤਿ ਸ਼੍ਰੀ ਅਕਾਲ।
ਲੋੜ ਨਹੀਂ ਤੁਹਾਡੀ ਸਤਿ ਸ੍ਰੀ ਅਕਾਲ ਦੀ ਮੈਨੂੰ। ਇਹਦਾ ਕੀ ਹਾਲ ਕਰਤਾ ਲਿਆ ਕੇ ਉੱਥੇ ਬੀਹੀ ਚ ਪਾਤੀ, ਗਰਮੀ ਚ ਸੜਿਆ ਜਿਹਾ ਧਰਤਾ ਤੌੜਾ ਉਹਦੇ ਕੋਲੇ, ਉਹ ਚ ਪਾਣੀ ਪੀਊਗੀ ਇਹ? ਹੈ ਨਹੀਂ ਤੁਹਾਡੇ ਅੱਗ ਲੱਗਦਾ ਫਰਿੱਜ ਹੈ? ਤੁਸੀਂ ਨਹੀਂ ਆਪ ਪੀਂਦੇ ਫਰਿੱਜਾਂ ਚੋਂ?
ਸਤਿ ਸ੍ਰੀ ਅਕਾਲ ਭੈਣੇ।
ਲਿਆ ਕੇ ਉਹ ਕਰਤਾ ਇਹ।
ਸਤਿ ਸ੍ਰੀ ਅਕਾਲ ਭੈਣੇ।
ਬੜੀ ਸਤਿ ਸ੍ਰੀ ਅਕਾਲ ਦੀ, ਨਾਲੇ ਹੋਰ ਲਿਆਈ ਗਾਸਤੋਂ ਦੀ ਜਦੋਂ ਇਹਦਾ ਆਹ ਹਾਲ ਕਰਨਾ ਸੀਗਾ।
ਭੈਣੇ, ਸੇਵਾ ਤਾਂ ਕਰਦੇ ਹਾਂ ਅਸੀਂ।
ਅੱਛਾ ਕਰਦੀ ਆ, ਮੈਂ ਦੇਖ ਲਈ ਤੇਰੀ ਸੇਵਾ। ਉਹ ਜ਼ਮੀਨ ਦੀ ਮਾਰੀ ਨੇ ਕਰਿਆ ਸਭ ਕੁਛ ਤਾਂ ਵੀ ਉਹ ਨਾ ਲੈ ਜੇ। ਮੈਂ ਤਾਂ ਫੇਰ ਵੀ ਚੁੱਪ ਕਰ ਗਈ ਵੀ ਚੱਲ ਭਾਈ ਲੈ ਗਈ ਜੇ ਸਾਂਭੂਗੀ ਵਧੀਆ। ਮੈਂ ਤਾਂ ਹੁਣ ਦੇਖਿਆ ਕਿ ਸਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਦਾ। ਐ ਨਾ ਸੋਚੀ ਕਿਤੇ ਵੀ ਅੰਦਰ ਹੀ ਅੰਦਰ ਇਹਦੇ ਨਾਲ ਅਸੀਂ ਐ ਕਰੀ ਜਾਂਦੇ ਆਂਗੇ। ਮੈਂ ਤਾਂ ਫੇਰ ਵੀ ਇਹਦੇ ਤੇ ਰਹਿਮ ਆਇਆ, ਮੈਂ ਮੁੰਡਾ ਛੱਡਤਾ। ਮੈਂ ਆਖਿਆ ਚਲੋ ਆਪੇ ਇਹਨੂੰ ਸਾਂਭੂਗਾ। ਸੋਨੂੰ ਹੋ ਗਿਆ ਲਾਲਚ, ਮੁੰਡਾ ਤਾਂ ਭੇਜਤਾ ਉੱਥੇ ਵੀ ਅਸੀਂ ਉੱਥੇ ਲਿਜਾ ਕੇ ਜ਼ਮੀਨ ਕਰਾ ਲਾਂਗੇ। ਮੈਂ ਉਹ ਨਾਲ ਨਾਲ ਤਾਂ ਚੋਰੀਓਂ ਜ਼ਮੀਨ ਕਰਾ ਲਈ ਹੈ, ਮੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਹੈਗਾ। ਮੇਰਾ ਨਹੀਂ ਸੀ ਉਹਦੇ ਚ ਅੱਧ।
ਨਾ ਭੈਣੇ, ਅੱਜ ਸਾਂਭਦੇ ਤਾਂ ਰਹੇ ਹਾਂ ਬੇਬੇ ਨੂੰ।
ਜੇ ਉਹਨਾਂ ਚਿਰ ਸਾਂਭੀ ਹੈ ਜਿੰਨਾ ਚਿਰ ਜ਼ਮੀਨ ਨਹੀਂ ਕਰਾਈ, ਗੂਠਾ ਨਹੀਂ ਲੱਗਿਆ। ਜਦੋਂ ਗੂਠਾ ਲਾਤਾ ਉਦੋਂ ਬਾਅਦ ਤਾਂ ਉਹ ਉੱਥੇ ਪਈਆਂ ਉਹ ਸਾਡੇ ਤੋੜੇ 'ਚ। ਮੈਂ ਕੋਲ ਤੁਹਾਨੂੰ ਦੋਨਾਂ ਨੂੰ ਹੱਥ ਬੰਨ੍ਹ ਕੇ ਬੈਠ ਰਹੀ, ਪਾਣੀ ਪਾ ਜਾਓ ਮੈਨੂੰ, ਤਾਜ਼ਾ ਪਾਣੀ ਪਾ ਜਾਓ, ਤਾਜ਼ਾ ਪਾਣੀ ਪਾ ਜਾਓ। ਤੁਸੀਂ ਦੋਨਾਂ ਨੇ ਨਹੀਂ ਪਾਇਆ, ਨਾ ਮੁੰਡੇ ਨੇ ਪਾਇਆ ਨਾ ਤੈਂ ਪਾਇਆ। ਉਹ ਲੋਕ ਦੇਖਦੇ ਤੇ ਲੰਘਦੇ ਵੀ ਹਾਂ ਬੁੜੀ ਤੜਫੀ ਜਾਂਦੀ ਹੈ।
ਨਾ ਆ ਗਈ ਸੱਚਾਈ ਹੁਣ ਤਾਂ। ਹੁਣ ਤਾਂ ਮੰਨ ਜਾ, ਹੁਣ ਤਾਂ ਮੰਨ ਜੋ ਵੀ ਅਸੀਂ ਕਰਤੀ। ਦੇਖ ਲੈ ਸੇਵਾ, ਇਹੀ ਜੀ ਸੇਵਾ ਕਰਦੇ ਸੀ ਅਸੀਂ। ਰੋ ਨਾ ਮਾਂ ਹੁਣ, ਹੁਣ ਮੈਂ ਲੈ ਕੇ ਜਾਊਂ ਤੈਨੂੰ, ਬਿਨਾਂ ਜ਼ਮੀਨ ਤੋਂ ਤੇਰੀ ਸੇਵਾ ਕਰੂੰ ਮੈਂ। ਇਹ ਤਾਂ ਲਾਲਚਣ ਤੀਗੀ, ਇਹ ਧੀ ਨਹੀਂ ਤੀ ਤੇਰੀ, ਇਹ ਤਾਂ ਲਾਲਚ ਨੇ ਪੱਟ ਲਈ ਜ਼ਮੀਨ ਦੀ ਮਾਰੀ ਨੇ। ਲੈ ਲੈਣ ਜ਼ਮੀਨਾਂ। ਚੱਲ ਮੈਂ ਲੈ ਕੇ ਚੱਲਾਂ ਤੈਨੂੰ ਤੇ ਉੱਥੇ ਤੇਰੀ ਮੈਂ ਸੇਵਾ ਕਰੂੰਗੀ ਵਧੀਆ। ਚੱਲ।
ਨਾ ਭੈਣੇ, ਅੱਜ ਸਾਂਭ ਲਾਂਗੇ ਕੋਈ ਨਾ।
ਮੈਨੂੰ ਪਤਾ ਲੱਗ ਗਿਆ ਕਿਹੜਾ ਤੂੰ ਸਾਂਭੇਗੀ। ਮੈਂ ਤਾਂ ਹੁਣ ਇਹਨੂੰ ਲੈ ਕੇ ਜਾਊਂਗੀ। ਤੈਨੂੰ ਐ ਨਹੀਂ ਆਇਆ ਮੱਚਿਆ ਨਹੀਂ ਢਿੱਡ ਤੇਰਾ ਮਾਂ ਤੇ ਹੈ, ਤੇ ਤੂੰ ਤਾਂ ਇਹ ਬਦੀਨ ਕਰਤੀ ਉੱਥੇ ਬਿਠਾ ਕੇ। ਚੱਲ ਮਾਂ ਚੱਲੀਏ। ਨਾਲੇ ਮੇਰੀ ਇੱਕ ਗੱਲ ਸੁਣ ਲੈ, ਅੱਜ ਤੋਂ ਬਾਅਦ ਨਾ ਮੈਂ ਤੇਰੀ ਦੇਹੀ ਤੇ ਪੈਰ ਧਰਾਂ, ਨਾ ਤੂੰ ਮੇਰੀ ਤੇ ਧਰੀ। ਮੇਰਾ ਤੇਰਾ ਰਿਸ਼ਤਾ ਖਤਮ ਹੋ ਗਿਆ, ਨਾਲੇ ਬੇਬੇ ਨਾਲ ਵੀ ਹੋ ਗਿਆ ਤੇਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀਆਂ ਵੀਡੀਓ ਨੂੰ ਐਂ ਪਿਆਰ ਦਿੰਦੇ ਰਹੋ ਜਿਵੇਂ ਹੁਣ ਪਿਆਰ ਦੇਈ ਜਾਂਦੇ ਹੋਗੇ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ। ਮਾਂ ਪਿਓ ਦੀ ਸੇਵਾ ਕਰਨਾ ਆਪਣਾ ਫਰਜ਼ ਹੁੰਦਾ ਹੈਗਾ, ਵੀ ਨਾ ਕਿ ਜੇ ਮਾਂ ਪਿਓ ਦੇ ਨਾਂ ਜ਼ਮੀਨ ਹੈ ਜਾਂ ਕੋਈ ਪੈਸਾ ਹੈਗਾ ਵੀ ਆਪਾਂ ਫੇਰ ਹੀ ਸੇਵਾ ਕਰਨੀ ਹੈ। ਬਿਨਾਂ ਪੈਸੇ ਤੋਂ, ਜ਼ਮੀਨ ਤੋਂ ਵੀ ਆਪਾਂ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਆਪਾਂ ਨੂੰ ਜਨਮ ਦਿੱਤਾ ਹੁੰਦਾ ਹੈਗਾ। ਉਹਨਾਂ ਦੀ ਸੇਵਾ ਕਰਨਾ ਆਪਣਾ ਫਰਜ਼ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।